ਬੰਦਾ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਲਿਖਾਉਂਦਾ, ਇੱਕ ਇਹ ਸਮਝਿਆ ਜਾਂਦਾ ਵੀ ਪੜ੍ਹ ਲਿਖ ਕੇ ਜਿਹੜੇ ਬੱਚੇ ਅੱਗੇ ਵਧਦੇ ਨੇ, ਪੜ੍ਹਿਆ ਲਿਖੇ ਬੱਚੇ ਦੇ ਵਿੱਚ ਦੂਜੇ ਨਾਲੋਂ ਜ਼ਿਆਦਾ ਨੌਲੇਜ ਹੁੰਦੀ ਹੈ, ਜ਼ਿਆਦਾ ਸਮਝ ਹੁੰਦੀ ਹੈ, ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾਉਣ ਦੇ ਲਈ ਉਹਦੇ 'ਚ ਸਮਝ ਜ਼ਿਆਦਾ ਹੁੰਦੀ ਹੈ। ਡਾਕਟਰ ਇੱਕ ਐਸਾ ਪਦ ਹੈ ਜਿਹਨੂੰ ਸਮਝਿਆ ਜਾਂਦਾ ਵੀ ਇਹ ਡਾਕਟਰ ਹੈ ਜਿਹੜਾ ਉਹ ਦੂਜਿਆਂ ਦੀ ਜ਼ਿੰਦਗੀ ਬਚਾਉਣ ਦੇ ਕੰਮ ਆਉਂਦਾ, ਤੇ ਇਸੇ ਤਰੀਕੇ ਇੰਜੀਨੀਅਰ ਨੂੰ ਵੀ ਬੜੀ ਇੱਜ਼ਤ ਦੇ ਨਾਲ ਦੇਖਿਆ ਜਾਂਦਾ ਵੀ ਬੱਚਾ ਬਹੁਤ ਪੜ੍ਹ ਲਿਖ ਕੇ ਆਪਣੀ ਮਿਹਨਤ ਦੇ ਨਾਲ ਇੱਥੋਂ ਤੱਕ ਪਹੁੰਚਿਆ, ਹਰੇਕ ਬੰਦਾ ਉੱਥੋਂ ਤੱਕ ਨਹੀਂ ਪਹੁੰਚ ਸਕਦਾ। ਜਿਹੜੀ ਅੱਜ ਦੀ ਘਟਨਾ ਦੀ ਆਪਾਂ ਗੱਲ ਕਰਨ ਲੱਗੇ ਹਾਂ, ਰਾਜਸਥਾਨ ਦਾ ਇੱਕ ਸ਼ਹਿਰ ਹੈ ਉਦੈਪੁਰ। ਉਦੈਪੁਰ ਦੇ ਵਿੱਚ ਇੱਕ ਏਰੀਆ ਹੈ ਸੁਭਾਗਪੁਰਾ, ਉੱਥੇ ਇੱਕ ਜੀ ਕੇ ਐਮ ਕੰਪਨੀ ਹੈ, ਸੌਫਟਵੇਅਰ ਕੰਪਨੀ ਹੈ ਬਹੁਤ ਵੱਡੀ। ਉਹਦੇ ਜਿਹੜੇ C E O ਹੁੰਦੇ ਨੇ ਜਿਤੇਸ਼ ਪ੍ਰਕਾਸ਼ ਸਿਸੋਦੀਆ, ਉਹਨਾਂ ਦਾ ਬਰਥਡੇ ਹੁੰਦਾ ਵੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ। ਹੁਣ ਬਰਥਡੇ ਦੇ ਲਈ ਉਸੇ ਸੁਭਾਗਪੁਰਾ ਦੇ ਏਰੀਏ ਦੇ ਵਿੱਚ ਇੱਕ ਹੋਟਲ ਬੁੱਕ ਕੀਤਾ ਜਾਂਦਾ, ਉੱਥੇ ਇਨਵਾਈਟ ਕੀਤਾ ਜਾਂਦਾ ਹੈ ਜਿਹੜੇ ਕੰਪਨੀ ਦੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਲੋਕ ਹੁੰਦੇ ਨੇ ਉਹਨਾਂ ਨੂੰ, ਹੋਰ ਜਿਹੜੇ ਜਿਤੇਸ਼ ਹੁੰਦੇ ਨੇ ਉਹਨਾਂ ਦੇ ਜਿਹੜੇ ਦੋਸਤ ਹੁੰਦੇ ਨੇ ਤੇ ਕੰਪਨੀ ਦੇ ਕਰਮਚਾਰੀਆਂ ਨੂੰ। ਵੀਹ ਦਸੰਬਰ ਦੀ ਰਾਤ ਦੀ ਇਹ ਪਾਰਟੀ ਹੁੰਦੀ ਹੈ, ਨੌ ਵਜੇ ਪਾਰਟੀ ਸ਼ੁਰੂ ਹੁੰਦੀ ਹੈ। ਉਸੇ ਪਾਰਟੀ ਦੇ ਵਿੱਚ ਉਸੇ ਕੰਪਨੀ ਦੀ ਇੱਕ ਮੈਨੇਜਰ ਵੀ ਪਹੁੰਚਦੀ ਹੈ, ਉਹਨੂੰ ਵੀ ਇਨਵਾਈਟ ਕੀਤਾ ਸੀ ਕਿਉਂਕਿ ਉੱਥੇ ਸਾਰੇ ਹੀ ਪਹੁੰਚੇ ਸੀ। ਹੁਣ ਉਸ ਪਾਰਟੀ ਦੇ ਵਿੱਚ ਇਹ ਪਾਰਟੀ ਬਰਥਡੇ ਦੇ ਨਾਲ ਨਾਲ ਨਵੇਂ ਸਾਲ ਦੀ ਵੀ ਪਾਰਟੀ ਸੀ। ਉੱਥੇ ਸ਼ਰਾਬ ਦਾ ਤੇ ਡਾਂਸ ਦਾ ਦੌਰ ਚੱਲਦਾ। ਲਗਭਗ ਜਿਹੜਾ ਵੀ ਉੱਥੇ ਬੰਦਾ ਸੀ, ਹਰੇਕ ਬੰਦੇ ਨੇ ਸ਼ਰਾਬ ਵੀ ਪੀਤੀ ਤੇ ਡਾਂਸ ਵੀ ਕੀਤਾ, ਫੁੱਲ ਇੰਜੋਏ ਕੀਤਾ ਜਿਸ ਹਿਸਾਬ ਨਾਲ ਉਹ ਕਰ ਸਕਦੇ ਸੀ। ਪਾਰਟੀ ਰਾਤ ਨੂੰ ਕਾਫੀ ਦੇਰ ਤੱਕ ਚੱਲਦੀ ਹੈ ਤੇ ਜਿਹੜੀ ਮੈਨੇਜਰ ਹੁੰਦੀ ਹੈ ਲੇਡੀਜ਼, ਉਹਦੀ ਹਾਲਤ ਥੋੜੀ ਖਰਾਬ ਹੁੰਦੀ ਹੈ ਕਿਉਂਕਿ ਸ਼ਰਾਬ ਸ਼ਾਇਦ ਉਹਨੇ ਜ਼ਿਆਦਾ ਪੀਤੀ ਸੀ ਤੇ ਉਹਦਾ ਇਹ ਵਿਚਾਰ ਇਹ ਸੀ ਵੀ ਉਹ ਘਰ ਚਲੀ ਜਾਵੇ। ਉਹਦੇ ਨਾਲ ਦੇ ਜਿਹੜੇ ਕੁਝ ਕਰਮਚਾਰੀ ਸੀ, ਜਦੋਂ ਉਹਨਾਂ ਨੂੰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਕਿਸੇ ਤਰੀਕੇ ਨੂੰ ਘਰ ਛੱਡਿਆ ਜਾਏ, ਉੱਥੇ ਉਸੇ ਕੰਪਨੀ ਦੀ ਐਗਜ਼ੀਕਿਊਟਿਵ ਹੈੱਡ ਸ਼ਿਲਪਾ ਸਿਰੋਹੀ ਪਹੁੰਚਦੀ ਹੈ। ਉਹਨਾਂ ਨੂੰ ਕਹਿੰਦੀ ਹੈ ਕੋਈ ਗੱਲ ਨਹੀਂ, ਮੈਂ ਦੇਖ ਲਾਂਗੀ। ਇਹ ਦੋਨੋਂ ਫਰੈਂਡ ਵੀ ਹੁੰਦੀਆਂ ਨੇ। ਹੁਣ ਸ਼ਿਲਪਾ ਦਾ ਕਹਿਣਾ ਸੀ ਵੀ ਕੋਈ ਗੱਲ ਨਹੀਂ, ਫਿਰ ਇਹਨੂੰ ਐਕਸਟਰਾ ਪਾਰਟੀ ਦੇ ਲਈ ਵੀ ਇਨਵਾਈਟ ਕੀਤਾ ਜਾਂਦਾ, ਉਹ ਮੰਨ ਜਾਂਦੀ ਹੈ। ਉੱਥੇ ਗੱਲਾਂ ਬਾਤਾਂ ਕਰਦੀਆਂ ਰਹਿੰਦੀਆਂ ਨੇ। ਅਖੀਰ ਰਾਤ ਦਾ ਡੇਢ ਵੱਜਦਾ, ਜਿਹੜੇ ਮਹਿਮਾਨ ਸੀ ਉਹ ਹੌਲੀ ਹੌਲੀ ਜਾਣਾ ਸ਼ੁਰੂ ਹੁੰਦੇ ਨੇ। ਕਰੀਬ ਰਾਤ ਦੇ ਇੱਕ ਪੰਤਾਲੀ ਤੇ ਜਿਹੜੀ ਸ਼ਿਲਪਾ ਸੀ ਉਹਦਾ ਕਹਿਣਾ ਵੀ ਚੱਲ ਆਪਾਂ ਐਕਸਟਰਾ ਪਾਰਟੀ ਤੋਂ ਬਾਅਦ ਤੈਨੂੰ ਛੱਡ ਦਿੰਨੇ ਆ ਘਰ। ਜਿਹੜੀ ਉਹ ਮੈਨੇਜਰ ਸੀ ਉਹਨਾਂ ਦੇ ਨਾਲ ਜਾਂਦੀ ਹੈ। ਸ਼ਿਲਪਾ ਸਰੋਹੀ ਉਹਨੂੰ ਗੱਡੀ ਦੇ ਵਿੱਚ ਬਿਠਾਉਂਦੀ ਹੈ। ਜਦੋਂ ਗੱਡੀ ਦੇ ਵਿੱਚ ਬੈਠਦੀਆਂ ਨੇ ਤਾਂ ਗੱਡੀ ਦੇ ਵਿੱਚ ਪਹਿਲਾਂ ਹੀ ਦੋ ਜਣੇ ਹੋਰ ਹੁੰਦੇ ਨੇ, ਇੱਕ ਕੰਪਨੀ ਦੇ C E O Jitesh Prakash Sisodia ਤੇ ਦੂਜਾ ਸ਼ਖਸ ਹੁੰਦਾ ਹੈ ਜਿਹੜੀ ਸ਼ਿਲਪਾ ਸਿਰੋਹੀ ਹੁੰਦੀ ਹੈ ਐਗਜ਼ੀਕਿਊਟਿਵ ਹੈੱਡ, ਉਹਦੇ ਪਤੀ ਗੌਰਵ। ਹੁਣ ਚਾਰ ਜਣੇ ਗੱਡੀ ਦੇ ਵਿੱਚ ਬੈਠਦੇ ਨੇ, ਗੱਡੀ ਦੇ ਵਿੱਚ ਫਿਰ ਅੱਗੇ ਚੱਲਦੇ ਨੇ। ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ। ਗੌਰਵ ਸਰੋਹੀ ਗੱਡੀ ਚਲਾਉਂਦੇ ਨੇ। ਇਸ ਤੋਂ ਇਲਾਵਾ ਤਿੰਨ ਜਣੇ ਹੁਣ ਗੱਡੀ ਦੇ ਵਿੱਚ ਬੈਠੇ ਸੀ।
ਇੱਕ ਬੈਠੀ ਸੀ ਉਹ ਮੈਨੇਜਰ, ਦੂਜਾ ਸੀ ਕੰਪਨੀ ਦਾ C E O Jitesh ਤੇ ਇੱਕ ਗੌਰਵ ਦੀ ਪਤਨੀ, ਇਸੇ ਕੰਪਨੀ ਦੀ ਐਗਜ਼ੀਕਿਊਟਿਵ ਹੈੱਡ ਸ਼ਿਲਪਾ ਸਿਰੋਹੀ। ਗੱਡੀ ਉਦੈਪੁਰ ਦੀਆਂ ਸੜਕਾਂ ਤੇ ਘੁੰਮਦੀ ਹੈ, ਗੱਲਾਂ ਬਾਤਾਂ ਕਰਦੇ ਰਹਿੰਦੇ ਨੇ। ਇਹਨਾਂ ਦੇ ਵਿੱਚੋਂ ਜਿਹੜੀ ਉਹ ਮੈਨੇਜਰ ਸੀ, ਉਹਨੇ ਥੋੜੀ ਜਿਹੀ ਸ਼ਰਾਬ ਵੱਧ ਪੀਤੀ ਹੋਈ ਸੀ। ਫਿਰ ਇਹ ਗੱਡੀ ਇੱਕ ਦੁਕਾਨ ਤੇ ਰੁਕਦੀ ਹੈ, ਉੱਥੋਂ ਕੁਝ ਸਮਾਨ ਖਰੀਦਿਆ ਜਾਂਦਾ ਹੈ ਸਮੋਕਿੰਗ ਵਗੈਰਾ ਦਾ। ਇਹ ਸਮੋਕਿੰਗ ਕਰਦੇ ਨੇ, ਉਸੇ ਦੌਰਾਨ ਉਹ ਮੈਨੇਜਰ ਨੂੰ ਵੀ ਸਮੋਕਿੰਗ ਵਾਸਤੇ ਕੁਝ ਦਿੱਤਾ ਜਾਂਦਾ। ਉਹ ਬੇਹੋਸ਼ ਹੋਣ ਲੱਗਦੀ ਹੈ। ਜਦੋਂ ਉਹਨੂੰ ਥੋੜੀ ਜਿਹੀ ਹੋਸ਼ ਆਉਂਦੀ ਹੈ, ਗੱਡੀ ਚੱਲਦੀ ਹੁੰਦੀ ਹੈ, ਪਰ ਜਿਹੜੇ ਕੰਪਨੀ ਦੇ C E O ਹੁੰਦੇ ਨੇ ਜਿਤੇਸ਼, ਉਸ ਮੈਨੇਜਰ ਦੇ ਨਾਲ ਗਲਤ ਹਰਕਤਾਂ ਕਰਦੇ ਹੁੰਦੇ ਨੇ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਇਸ ਹਾਲਾਤ ਦੇ ਵਿੱਚ ਨਹੀਂ ਹੁੰਦੀ ਵੀ ਚੰਗੀ ਤਰ੍ਹਾਂ ਵਿਰੋਧ ਕਰ ਸਕੇ। ਜਿਹੜੇ C E O ਹੁੰਦੇ ਨੇ, ਉਹਦੇ ਨਾਲ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕਰਦੇ ਨੇ। ਫਿਰ ਇਕੱਲੇ ਜਿਤੇਸ਼ ਹੀ ਨਹੀਂ, ਜਿਹੜੀ ਸ਼ਿਲਪਾ ਹੁੰਦੀ ਹੈ, ਉਹ ਵੀ ਉਸ ਮੈਨੇਜਰ ਦੇ ਨਾਲ ਜ਼ਬਰਦਸਤੀ ਕਰਨਾ ਸ਼ੁਰੂ ਕਰਦੀ ਹੈ। ਇੱਕ ਔਰਤ ਦੂਜੀ ਔਰਤ ਦੇ ਨਾਲ, ਸ਼ਿਲਪਾ ਤੋਂ ਬਾਅਦ ਜਿਤੇਸ਼। ਫਿਰ ਇੱਥੇ ਹੀ ਕੰਮ ਨਹੀਂ ਰੁਕਦਾ, ਜਿਹੜੇ ਗੌਰਵ ਹੁੰਦੇ ਨੇ ਸ਼ਿਲਪਾ ਦੇ ਪਤੀ, ਉਹ ਵੀ ਉਹਦੇ ਨਾਲ ਜ਼ਬਰਦਸਤੀ ਕਰਦੇ ਨੇ। ਚੱਲਦੀ ਕਾਰ ਦੇ ਵਿੱਚ ਇਹ ਤਿੰਨੋਂ ਜਣਾ ਉਹਦੇ ਨਾਲ ਰੇਪ ਕਰਦੇ ਨੇ, ਉਹ ਮੈਨੇਜਰ ਦੇ ਨਾਲ। ਉਹਨੂੰ ਜਿਵੇਂ ਜਿਵੇਂ ਹੋਸ਼ ਆਉਂਦੀ ਹੈ, ਉਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਇਹਨਾਂ ਦਾ ਵਿਰੋਧ ਕਰਦੀ ਹੈ, ਪਰ ਇਹ ਤਿੰਨ ਜਣੇ ਹੁੰਦੇ ਨੇ, ਉਹਦਾ ਰੌਲਾ, ਉਹਦਾ ਰੋਕਣਾ ਇਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚਦਾ, ਉਹਦੀਆਂ ਆਵਾਜ਼ਾਂ ਇਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚਦੀਆਂ। ਇਹਨਾਂ ਨੇ ਜੋ ਕੁਝ ਕਰਨਾ ਸੀ ਉਹ ਲਗਾਤਾਰ ਕਰਦੇ ਰਹਿੰਦੇ ਨੇ ਤੇ ਗੱਡੀ ਵੀ ਲਗਾਤਾਰ ਉਦੈਪੁਰ ਦੀਆਂ ਸੜਕਾਂ ਤੇ ਰਾਤ ਨੂੰ ਘੁੰਮਦੀ ਰਹਿੰਦੀ ਹੈ। ਇਹ ਸਾਰਾ ਕੁਝ ਚੱਲਦਾ ਰਾਤ ਦੇ ਇੱਕ ਪੰਤਾਲੀ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ। ਸਵੇਰ ਦੇ ਪੰਜ ਵਜੇ ਫਿਰ ਉਸ ਲੜਕੀ ਨੂੰ ਉਹਦੇ ਘਰ ਦੇ ਬਾਹਰ ਉਤਾਰ ਕੇ ਇਹ ਤਿੰਨੋਂ ਜਣੇ ਉੱਥੋਂ ਚਲੇ ਜਾਂਦੇ ਨੇ। ਹੁਣ ਜਦੋਂ ਲੜਕੀ ਉਤਰਦੀ ਹੈ, ਉਹਨੂੰ ਲੱਗਦਾ ਵੀ ਉਹਦੇ ਨਾਲ ਗਲਤ ਹੋਇਆ। ਉਹ ਘਰ ਪਹੁੰਚਦੀ ਹੈ। ਘਰ ਪਹੁੰਚ ਕੇ ਫਿਰ ਜਦੋਂ ਹੁਣ ਕਿਉਂਕਿ ਵੀਹ ਦਸੰਬਰ ਦੀ ਇਹ ਪਾਰਟੀ ਸੀ, ਇੱਕੀ ਹੋ ਹੀ ਚੁੱਕਿਆ ਸੀ, ਇੱਕੀ ਦਾ ਦਿਨ ਚੜ੍ਹਦਾ। ਜਦੋਂ ਥੋੜੀ ਸੈੱਟ ਹੁੰਦੀ ਹੈ, ਫਿਰ ਉਹਨੂੰ ਪਤਾ ਲੱਗਦਾ ਵੀ ਉਹਦੇ ਨਾਲ ਕੀ ਕੁਝ ਹੋਇਆ। ਹੁਣ ਜਦੋਂ ਚੰਗੀ ਤਰ੍ਹਾਂ ਆਪਣੇ ਆਪ ਨੂੰ ਚੈੱਕ ਕਰਦੀ ਹੈ, ਉਹਦੇ ਤੇ ਜ਼ਖਮਾਂ ਦੇ ਨਿਸ਼ਾਨ ਵੀ ਹੁੰਦੇ ਨੇ, ਉਹਦੇ ਤੇ ਨਹੁੰ ਵੀ ਵੱਜੇ ਹੁੰਦੇ ਨੇ ਸਰੀਰ ਤੇ, ਤੇ ਉਹਦੇ ਅੰਡਰਗਾਰਮੈਂਟ ਵੀ ਗਾਇਬ ਹੁੰਦੇ ਨੇ, ਉਹਦੀਆਂ ਜਰਾਬਾਂ ਵੀ ਗਾਇਬ ਹੁੰਦੀਆਂ ਨੇ, ਉਹਦੀਆਂ ਵਾਲੀਆਂ ਵੀ ਗਾਇਬ ਹੁੰਦੀਆਂ ਨੇ। ਉਹ ਸਮਝ ਜਾਂਦੀ ਹੈ ਵੀ ਉਹਦੇ ਨਾਲ ਹੋਇਆ ਕੀ ਹੈ। ਜਦੋਂ ਉਹਨੂੰ ਦਰਦ ਮਹਿਸੂਸ ਹੁੰਦਾ ਸਰੀਰ ਦੇ ਵਿੱਚ, ਤਾਂ ਪਤਾ ਲੱਗ ਜਾਂਦਾ ਉਹਨੂੰ ਵੀ ਉਹਦੇ ਨਾਲ ਕੀ ਹੋਇਆ। ਹੁਣ ਇੱਕ ਗੱਲ ਸੋਚ ਕੇ ਹੈਰਾਨ ਹੁੰਦੀ ਹੈ ਵੀ ਇੱਕ ਲੜਕੀ ਉਹਦੇ ਨਾਲ ਇਹ ਸਾਰਾ ਕੁਝ ਕਿਵੇਂ ਕਰ ਸਕਦੀ ਹੈ, ਉਹ ਵੀ ਉਹਦੀ ਦੋਸਤ, ਤੇ ਉਹਦੇ ਸਾਹਮਣੇ ਉਹ ਆਪਣੇ ਪਤੀ ਤੇ ਦੂਜੇ C E O ਜਿਹੜਾ ਹੁੰਦਾ ਕੰਪਨੀ ਦਾ, ਉਹ ਤੋਂ ਐਵੇਂ ਕਰਵਾਇਆ ਤੇ ਨਾਲ ਉਹਨੇ ਖੁਦ ਸਾਰਿਆਂ ਦਾ ਸਾਥ ਦਿੱਤਾ। ਉਹ ਸੋਚ ਕੇ ਹੈਰਾਨ ਹੁੰਦੀ ਹੈ, ਪਰ ਉਸ ਤੋਂ ਬਾਅਦ ਹੁਣ ਉਹਦੇ ਦਿਮਾਗ ਦੇ ਵਿੱਚ ਹੁੰਦਾ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ, ਪਰ ਸਬੂਤ ਕੋਈ ਨਹੀਂ ਸੀ। ਫਿਰ ਉਸ ਗੱਡੀ ਦੇ ਉਹਨੂੰ ਪਤਾ ਲੱਗਦਾ ਵੀ ਉਹਦੇ ਵਿੱਚ ਕੈਮਰਾ ਸੀ। ਉਹਦਾ ਡੈਸ਼ ਕੈਮ ਤੋਂ ਜਦੋਂ ਵੀਡੀਓ ਕੱਢਦੀ ਹੈ ਤੇ ਜਦੋਂ ਵੀਡੀਓ ਦੇਖਦੀ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਹਨਾਂ ਦੀ ਆਡੀਓ ਤੇ ਵੀਡੀਓ ਦੋਨੋਂ ਉਸ ਕੈਮਰੇ ਦੇ ਵਿੱਚ ਰਿਕਾਰਡ ਹੋ ਚੁੱਕੀਆਂ ਸੀ।
ਹੁਣ ਇਹ ਜਦੋਂ ਸਾਰਾ ਕੁਝ ਉਹਦੇ ਸਾਹਮਣੇ ਆਉਂਦਾ ਤਾਂ ਫਿਰ ਉਹ ਲੜਕੀ ਇਸ ਕੰਮ ਨੂੰ, ਜੋ ਕੁਝ ਇਹਦੇ ਨਾਲ ਹੋਇਆ ਸੀ, ਇਹਨੂੰ ਦਬਾਉਣ ਦੀ ਬਜਾਏ ਉਹ ਪੁਲਿਸ ਸਟੇਸ਼ਨ ਪਹੁੰਚਦੀ ਹੈ। ਉਦੈਪੁਰ ਦੇ ਸੁਖੇਰ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਤੇ ਸਾਰਾ ਕੁਝ ਉੱਥੇ ਦੱਸਿਆ ਜਾਂਦਾ। ਪੁਲਿਸ ਵਾਲੇ ਹੈਰਾਨ ਹੁੰਦੇ ਨੇ ਵੀ ਇੱਕ ਐਡੀ ਵੱਡੀ ਕੰਪਨੀ ਦਾ ਸੀਈਓ ਇਹ ਕਿਵੇਂ ਕਰ ਸਕਦਾ, ਇਹ ਨਹੀਂ ਹੋ ਸਕਦਾ, ਕਿਉਂਕਿ ਹਰੇਕ ਬੰਦਾ ਪਹਿਲੀ ਵਾਰ 'ਚ ਕਦੇ ਵੀ ਯਕੀਨ ਨਹੀਂ ਕਰੇਗਾ ਤੇ ਨਾਲ ਵੀ ਇੱਕ ਔਰਤ ਆਪਣੇ ਪਤੀ ਤੋਂ ਇਸ ਤਰ੍ਹਾਂ ਰੇਪ ਕਿਵੇਂ ਕਰਵਾ ਸਕਦੀ ਹੈ ਤੇ ਉਹਦੀ ਮੌਜੂਦਗੀ ਦੇ ਵਿੱਚ ਦੋ ਜਣੇ ਰੇਪ ਕਰਦੇ ਹੋਣ ਤੇ ਇੱਕ ਔਰਤ ਕੋਲ ਬੈਠੀ ਹੋਵੇ, ਸਾਰਾ ਕੁਝ ਦੇਖਦੀ ਹੋਵੇ, ਵੀ ਇਹ ਵੀ ਸੰਭਵ ਨਹੀਂ। ਫਿਰ ਉਹਦੇ ਵੱਲੋਂ ਵੀਡੀਓ ਦਿਖਾਈ ਜਾਂਦੀ ਹੈ ਉੱਤੇ, ਉਹਦੇ ਵਿੱਚ ਆਡੀਓ ਵੀ ਹੁੰਦੀਆਂ ਨੇ, ਵੀਡੀਓ ਵੀ ਹੁੰਦੀਆਂ ਨੇ। ਪੁਲਿਸ ਵਾਲੇ ਹੈਰਾਨ ਰਹਿ ਜਾਂਦੇ ਨੇ। ਫਟਾਫਟ ਵੱਡੇ ਅਧਿਕਾਰੀਆਂ ਤੱਕ ਇਹ ਗੱਲ ਪਹੁੰਚਾਈ ਜਾਂਦੀ ਹੈ। ਇਹ ਗੱਲ ਪਹੁੰਚਦੀ ਹੈ ਉਦੈਪੁਰ ਦੇ ਐਸਪੀ ਯੋਗੇਸ਼ ਗੋਇਲ ਕੋਲ। ਹੁਣ ਇਸ ਪੂਰੇ ਕੇਸ ਤੇ ਪੁਲਿਸ ਜਿਹੜੀ ਹੈ ਫਟਾਫਟ ਛਾਣਬੀਣ ਸ਼ੁਰੂ ਕਰਦੀ ਹੈ। ਵੀਡੀਓ ਉਹਨਾਂ ਦੇ ਸਾਹਮਣੇ ਹੁੰਦੀ ਹੈ। ਫਿਰ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਜਤੇਸ਼ ਪ੍ਰਕਾਸ਼ ਸਿਸੋਦੀਆ ਹੁੰਦਾ, ਉਹ ਉਦੈਪੁਰ ਦੇ ਸਕਾਈ ਮਰੀਨ ਅਪਾਰਟਮੈਂਟ ਦੇ ਵਿੱਚ ਰਹਿੰਦਾ ਹੁੰਦਾ। ਉਸ ਏਰੀਏ ਦਾ ਸਭ ਤੋਂ ਮਹਿੰਗਾ ਤੇ ਪੌਸ਼ ਏਰੀਆ ਹੁੰਦਾ। ਉੱਥੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਜਿਹੜੇ ਸ਼ਿਲਪਾ ਸਰੋਹੀ ਤੇ ਉਹਦੇ ਪਤੀ ਗੌਰਵ ਸਰੋਹੀ ਹੁੰਦੇ ਨੇ, ਉਹ ਉੱਤਰ ਪ੍ਰਦੇਸ਼ ਮੇਰਠ ਦੇ ਰਹਿਣ ਵਾਲੇ ਹੁੰਦੇ ਨੇ। ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਚਾਰ ਦਿਨ ਦੇ ਰਿਮਾਂਡ ਤੇ ਲਿਆ ਜਾਂਦਾ ਹੈ। ਦੁਨੀਆ ਦੇ ਸਾਹਮਣੇ ਇੱਕ ਐਸੀ ਖਬਰ ਆਉਂਦੀ ਹੈ, ਪੜ੍ਹੇ ਲਿਖੇ ਲੋਕ, ਟੌਪ ਦੇ ਅਹੁਦਿਆਂ ਤੇ ਬੈਠੇ ਲੋਕ, ਪੜ੍ਹੇ ਲਿਖੇ, ਜਿਹੜੇ ਜਤੇਸ਼ ਪ੍ਰਕਾਸ਼ ਸਿਸੋਦੀਆ ਹੁੰਦੇ ਨੇ, ਦਿੱਲੀ ਤੋਂ ਇਹਨਾਂ ਨੇ ਆਪਣੀ ਪੜ੍ਹਾਈ ਕੰਪਲੀਟ ਕੀਤੀ ਹੁੰਦੀ ਹੈ, ਇੱਕ ਇੰਜੀਨੀਅਰ ਹੁੰਦੇ ਨੇ, ਟੌਪ ਦੇ ਇੰਜੀਨੀਅਰ, ਜਿਹੜੇ ਜੀ ਕੇ ਐਮ ਦੇ ਸੀਈਓ ਹੁੰਦੇ ਨੇ। ਤੇ ਇਹਨਾਂ ਦਾ ਮੋਟਿਵ ਕੰਪਨੀ ਦਾ ਇਹ ਸੀ ਵੀ ਮਹਿਲਾ ਦੀ ਸੁਰੱਖਿਆ ਤੇ ਔਰਤਾਂ ਨੂੰ ਇੱਜ਼ਤ, ਤੇ ਕਈ ਤਰ੍ਹਾਂ ਦੇ ਇਹਨਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਪਰ ਇਹਨਾਂ ਦਾ ਆਪਣਾ ਹੀ ਜਿਹੜਾ ਦਾਅਵਾ ਉਹ ਖੋਖਲਾ ਸਾਬਤ ਹੁੰਦਾ। ਇਹ ਆਪ ਇੱਕ ਔਰਤ ਤੇ ਇੱਕ ਬੰਦੇ ਦੀ ਮੌਜੂਦਗੀ ਦੇ ਵਿੱਚ ਆਪਣੀ ਇੱਕ ਵਰਕਰ ਦੇ ਨਾਲ, ਜਿਹੜੀ ਇਹਨਾਂ ਦੀ ਕੰਪਨੀ ਦੇ ਵਿੱਚ ਇੱਕ ਮੈਨੇਜਰ ਹੁੰਦੀ ਹੈ, ਉਹਦੇ ਨਾਲ ਜ਼ਬਰਦਸਤੀ ਕਰਦੇ ਨੇ। ਦੂਜੇ ਪਾਸੇ ਜਿਹੜੀ ਐਗਜ਼ੀਕਿਊਟਿਵ ਹੈੱਡ ਹੁੰਦੀ ਹੈ ਤੇ ਉਹਦਾ ਪਤੀ ਗੌਰਵ, ਇਹ ਵੀ ਇੰਜੀਨੀਅਰ ਹੁੰਦੇ ਨੇ। ਪੜ੍ਹੇ ਲਿਖੇ ਲੋਕ ਇੱਕ ਪੜ੍ਹੀ ਲਿਖੀ ਤੇ ਇੱਕ ਵਧੀਆ ਅਹੁਦੇ ਤੇ ਬੈਠੀ ਔਰਤ ਦੇ ਨਾਲ ਇਹ ਸਾਰਾ ਕੁਝ ਕਰਦੇ ਨੇ। ਉਹ ਸ਼ਿਲਪਾ ਸਰੋਹੀ ਸੀ ਜਿਹੜੀ, ਸੋਚੋ ਕਿਵੇਂ ਦੀ ਔਰਤ ਹੋਏਗੀ, ਕੀ ਉਹਨੇ ਪੜ੍ਹਿਆ, ਕੀ ਉਹਨੇ ਸਿੱਖਿਆ ਤੇ ਕੀ ਉਹਨੇ ਜ਼ਿੰਦਗੀ ਦੇ ਵਿੱਚ ਕੀਤਾ। ਜਿਹੜੀ ਔਰਤ ਆਪ ਔਰਤ ਨਾਲ ਗਲਤ ਕੰਮ ਕਰਦੀ ਹੈ, ਫਿਰ ਆਪਣੇ ਪਤੀ ਤੋਂ ਆਪਣੇ ਸਾਹਮਣੇ ਰੇਪ ਕਰਵਾਉਂਦੀ ਹੈ ਤੇ ਨਾਲ ਇੱਕ ਹੋਰ ਗੈਰ ਮਰਦ ਉਹਦੇ ਸਾਹਮਣੇ ਉਸ ਔਰਤ ਦੇ ਨਾਲ ਕਰਦਾ, ਤੇ ਉਹ ਔਰਤ ਕਿਸ ਤਰੀਕੇ ਦੀ ਹੋਏਗੀ, ਕਿਵੇਂ ਦਾ ਉਹਦਾ ਦਿਮਾਗ ਹੋਏਗਾ, ਕੀ ਕੁਝ ਦਿਮਾਗ ਦੇ ਵਿੱਚ ਚੱਲਦਾ ਹੋਏਗਾ।
ਹੁਣ ਇਹ ਪੜ੍ਹੇ ਲਿਖੇ ਲੋਕ ਕਿੰਨੇ ਸਿਆਣੇ ਸੀ ਤੇ ਕੀ ਕੁਛ ਇਹਨਾਂ ਨੇ ਕੀਤਾ, ਸਾਰਾ ਕੁਝ ਜਿਹੜਾ ਦੁਨੀਆ ਦੇ ਸਾਹਮਣੇ ਆਉਂਦਾ ਤੇ ਸਬੂਤ ਦੇ ਤੌਰ ਤੇ ਉਹ ਵੀਡੀਓ ਹੁੰਦੀ ਹੈ, ਉਹ ਆਡੀਓ ਹੁੰਦੀ ਹੈ, ਜਿਹਦੇ ਵਿੱਚ ਇਹਨਾਂ ਨੇ ਬਹੁਤ ਹੀ ਘਟੀਆ ਭਾਸ਼ਾ ਦਾ ਇਸਤੇਮਾਲ ਕੀਤਾ ਹੁੰਦਾ। ਦਿਨ ਦੇ ਵਿੱਚ ਇਹ ਕੋਟ ਪੈਂਟ ਟਾਈਆਂ ਲਾ ਕੇ ਜਦੋਂ ਲੋਕਾਂ ਦੇ ਵਿੱਚ ਸਾਹਮਣੇ ਆਉਂਦੇ ਨੇ ਤੇ ਇੱਕ ਬਹੁਤ ਵਧੀਆ ਇਨਸਾਨ ਲੱਗਦੇ ਨੇ, ਬਹੁਤ ਟੌਪ ਦੇ ਇਨਸਾਨ ਲੱਗਦੇ ਨੇ, ਪਰ ਅੰਦਰ ਇਹਨਾਂ ਦੇ ਇੱਕ ਸ਼ੈਤਾਨ ਹੁੰਦਾ ਤੇ ਉਹ ਸ਼ੈਤਾਨ ਜਦੋਂ ਦੁਨੀਆ ਦੇ ਸਾਹਮਣੇ ਆਉਂਦਾ, ਦੁਨੀਆ ਹੈਰਾਨ ਰਹਿ ਜਾਂਦੀ ਹੈ। ਹੁਣ ਤਿੰਨੋਂ ਟੌਪ ਦੇ ਜਿਹੜੇ ਪੜ੍ਹੇ ਲਿਖੇ ਇਨਸਾਨ ਸੀ, ਇਸ ਸਮੇਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਅਗਲੀ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਜੋ ਵੀ ਕੁਝ ਇਹਦੇ ਵਿੱਚ ਅੱਗੇ ਅਪਡੇਟ ਹੋਏਗਾ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾਇਆ ਜਾਏਗਾ। ਜੋ ਕੁਝ ਇਹਨਾਂ ਨੇ ਕੀਤਾ ਇੱਕ ਔਰਤ ਦੇ ਨਾਲ, ਉਹ ਤੁਹਾਡੇ ਤੱਕ ਮੈਂ ਹੁਣ ਤੱਕ ਪਹੁੰਚਾ ਚੁੱਕਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।